ਤਾਂ ਇਹ Punjab ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿਸ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦਰਅਸਲ 19 ਸਾਲਾ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕਾਂ ਦਾ ਭਾਰੀ ਇਕੱਠ ਸੜਕ ਵਿਚਾਲੇ ਵੇਖਣ ਨੂੰ ਮਿਲ ਰਿਹਾ ਹੈ ਤੇ ਮਾਪੇ ਜਿਹੜੇ ਨੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਮਾਮਲੇ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਰੋਬਿਨ ਨਾਂ ਦਾ ਇਹ ਸ਼ਖਸ ਕਿਸੇ ਦੇ ਨਾਲ ਲੜਾਈ ਝਗੜਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਤ ਦੇ ਵੇਲੇ ਸਮੇਂ ਇਸ ਨੂੰ ਫੋਨ ਆਉਂਦਾ ਹੈ, ਛੱਤ ਉੱਤੇ ਚੜ ਜਾਂਦਾ ਹੈ ਅਤੇ ਉਸ ਤੋਂ ਬਾਅਦ ਨਹੀਂ ਪਤਾ ਲੱਗਦਾ ਕਿ ਰੋਬਨ ਗਿਆ ਤਾਂ ਕਿੱਥੇ ਗਿਆ। ਘਰ ਦੇ ਮਾਂ ਅਤੇ ਭੈਣ ਨੀਚੇ ਬੈਠੀ ਹੁੰਦੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਭਰਾ ਦੇ ਨਾਲ ਉੱਪਰ ਕੀ ਹੋ ਰਿਹਾ ਹੈ। ਉਸ ਤੋਂ ਬਾਅਦ ਮਾਪੇ ਜਿਹੜੇ ਨੇ ਆਪਣੇ ਪੁੱਤ ਦੀ ਥੋਹ ਠਿਕਾਣਾ ਉਹਦਾ ਲੱਭਦੇ ਰਹਿੰਦੇ ਨੇ, ਨਹੀਂ ਮਿਲਦਾ ਤੇ ਉਸ ਤੋਂ ਬਾਅਦ ਜਿਸ ਵੱਲੋਂ ਰੋਬਿਨ ਦਾ ਕਤਲ ਕੀਤਾ ਗਿਆ ਉਸ ਵੱਲੋਂ ਹੀ ਫੋਨ ਘੁਮਾਇਆ ਜਾਂਦਾ ਹੈ ਕਿ ਤੁਹਾਡੇ ਮੁੰਡੇ ਦੀ ਲਾਸ਼ ਇਸ ਥਾਂ ਉੱਤੇ ਪਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਬਾਅਦ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਸਕ ਜਾਂਦੀ ਹੈ। ਮਾਪੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਪਿਓ ਜਿਹੜਾ ਹੈਗਾ ਉਹ ਸ਼ਹਿਰ ਗਿਆ ਹੁੰਦਾ ਹੈ ਤਾਂ ਉਸ ਨੂੰ ਨਹੀਂ ਪਤਾ ਕਿ ਉਸਦੇ ਪੁੱਤ ਦੇ ਨਾਲ ਇਹ ਕੀ ਹੋ ਗਿਆ। ਜਦੋਂ ਆਉਂਦਾ ਹੈ ਤਾਂ ਉਹ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆਉਂਦਾ ਹੈ, ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪ੍ਰਸ਼ਾਸਨ ਦਾ ਵੀ ਜਿਹੜਾ ਇਕੱਠ ਦੇਖਣ ਨੂੰ ਮਿਲਿਆ, ਲੋਕ ਜਿਹੜੇ ਨੇ ਇਸ ਘਟਨਾਕ੍ਰਮ ਨੂੰ ਆਪਣੇ ਅੱਖੀਂ ਵੇਖਦੇ ਹੋਏ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਉਹ ਮਾਪੇ ਜਿਹੜੇ ਕਿ ਝਾੜੀਆਂ ਦੇ ਵਿੱਚ ਬੈਠੇ ਹੋਏ ਨੇ ਆਪਣੇ ਪੁੱਤ ਦੀ ਲਾਸ਼ ਦੇ ਕੋਲ, ਉਹਨਾਂ ਦੇ ਵੀ ਅੱਖਾਂ ਦੇ ਵਿੱਚ ਜਿਹੜੇ ਹੰਝੂ ਹੈ ਉਹ ਥੰਮਣ ਦਾ ਨਾਂ ਨਹੀਂ ਲੈ ਰਹੇ ਤੇ ਉਹਨਾਂ ਵੱਲੋਂ ਇਨਸਾਫ ਦੀ ਜਿੱਥੇ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਹੁਣ ਹਰ ਪਹਿਲੂ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗਵਾਂਢੀ ਹੀ ਹੈ, ਦੋਸਤ ਹੀ ਸੀਗਾ ਰੋਬਿਨ ਦਾ, ਜਿਸ ਵੱਲੋਂ ਅਜਿਹਾ ਵੱਡਾ ਕਾਂਡ ਕਰ ਦਿੱਤਾ ਗਿਆ। ਦਰਅਸਲ ਪ੍ਰਸ਼ਾਸਨ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਇਹ ਪੂਰਾ ਮਾਮਲਾ ਜਿਹੜਾ ਤਰਨਤਾਰਨ ਦਾ ਦੱਸ ਰਿਹਾ, ਜਿੱਥੇ ਅਪਰਾਧਿਕ ਮਾਮਲੇ ਲਗਾਤਾਰ ਵੱਧ ਰਹੇ ਨੇ, ਗੁੰਡਾਗਰਦੀ ਵਰਗੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਤਾਂ ਪੂਰੇ ਇਸ ਦਰਦਨਾਕ ਘਟਨਾ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਪੀੜਤ ਪਿਓ, ਸੁਣਦੇ ਹਾਂ।
ਹਾਂਜੀ, ਸਾਡੇ ਵੱਡੇ ਭਰਾ ਨੂੰ ਫੋਨ ਕੀਤਾ ਵਾ ਕਿ ਮੈਂ ਫਲਾਨੀ ਜਗ੍ਹਾ ਸੁੱਟਿਆ ਵੱਡੇ ਬਾਗ ਦੇ ਵਿੱਚ। ਪਹਿਲਾਂ ਅਸੀਂ ਉੱਧਰ ਗਏ ਵੇਖਣ ਤੇ ਉੱਧਰ ਅਸੀਂ ਸਾਰੇ ਬੰਨੇ ਘੁੰਮ ਫਿਰ ਕੇ ਆ ਗਏ ਸਾਰੇ ਪਿੰਡ ਦੇ ਨਾਲ ਹੀ। ਫਿਰ ਇਹਨੇ ਫੋਨ ਕੀਤਾ ਕਿ ਅਸੀਂ ਨਾ ਵਲੀ ਪੁਲ ਦੀਆਂ ਮੜੀਆਂ ਦੇ ਵਿੱਚ ਸੁੱਟਿਆ ਜੀ।
ਅੱਛਾ, ਫਿਰ?
ਹਾਂਜੀ, ਫਿਰ ਇੱਧਰ ਵੇਖਣ ਆਏ ਤੇ ਫਿਰ ਫੋਨ ਦੁਬਾਰਾ ਕੀਤਾ ਵੀ ਮੜੀਆਂ ਤੋਂ ਕਿੱਲਾ ਕੁ ਪਛਾਣ ਸੁੱਟਿਆ ਝਾੜੀਆਂ ਦੇ ਵਿੱਚ।
ਕੀ ਕਾਰਨ ਕੀ ਸੀ ਮਾਰਨ ਦਾ?
ਮਾਰਨ ਦਾ ਕਾਰਨ ਜੀ ਪਤਾ ਨਹੀਂ, ਹੁਣ ਫੋਨ ਕੀਤਾ ਰਾਤ ਇਹਨਾਂ ਨੂੰ ਕੋਠੇ ਤੇ ਗਿਆ ਸੀ ਜੀ ਤੇ ਉੱਥੇ ਫੋਨ ਕਰਕੇ ਤੇ ਰਾਤ ਨੂੰ ਸੱਦ।
ਕੁੱਟਿਆ ਕਾਹਦੇ ਨਾਲ, ਕੀ ਕੀ ਚੀਜ਼ਾਂ ਨਾਲ ਕੁੱਟਿਆ ਲੱਗਦਾ?
ਹਾਂਜੀ, ਹੁਣ ਰਾਡਾਂ ਦੇ ਨਾਲ ਹੀ ਕੁੱਟਿਆ ਵਾ ਤੇ ਕੁਝ ਤਿੱਖੇ ਹਥਿਆਰ ਸੀ ਜਿਹਨਾਂ ਨਾਲ ਮਾਰਿਆ ਨੂੰ।
ਕੀ ਮੰਗ ਕਰਦੇ ਜੀ, ਕੀ ਮੰਗ ਕਰਦੇ ਹੁਣ ਹੋਣਾ ਚਾਹੀਦਾ?
ਮੁੰਡਾ ਮੈਰਿਡ ਹੈ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਇਹ ਰਾਤ 8 ਵਜੇ ਦੇ ਨਾਲ ਵੱਸੀ ਗਈ ਆ। ਜਦੋਂ ਵੱਸੀ ਗਈ ਆ, ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ। ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰ ਲਈ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ। ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਉਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ, ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਨੂੰ ਆਉਂਦਾ, ਉਡੀਕਦੇ ਰਹੇ ਆ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇੱਦਾਂ ਆ ਮੁੜ ਕੇ ਸਾਨੂੰ ਆਹ ਮੁੰਡਾ ਲੱਭ ਪਿਆ।
ਤੁਹਾਨੂੰ ਕੋਈ ਫੋਨ ਆਇਆ?
ਕਿਹਨੇ ਫੋਨ?
ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ
ਕਿਹੜੇ ਨੂੰ?
ਜਿਹੜਾ ਇਹ ਮਾਰਿਆ। ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ, ਬਸ ਉਹ ਛੱਤ ਤੇ ਚੜ੍ਹ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨੇ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ, ਅਸੀਂ ਮੈਂ ਤੇ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ। ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ।
ਇਹਦਾ ਰੋਬਿਨ ਹੈ ਮੁੰਡਾ, ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਇਹਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ।
ਜਿਹੜਾ ਮਰਡਰ
ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ। ਜੋ ਹਾਲੇ
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ, ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਨੂੰ?
ਹਾਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਾਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ।
ਇਹ
ਜਿਸ ਵੇਲੇ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ ਹਾਲੇ।
ਕਿੰਨੀ ਉਮਰ ਹੈ ਸਰ ਇਹਦੀ?
ਇਹਦੀ 19 ਕੁ ਸਾਲ ਦੱਸ ਰਹੇ ਨੇ ਇਹਦੀ ਉਮਰ।
ਕੀ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਹਾਲੇ ਸਾਡੀ ਜਿਹੜੀ ਕੀ ਹੈ ਆਪਣਾ ਟੀਮ ਆ ਰਹੀ ਹੈ, ਫੋਰੈਂਸਿਕ ਟਾਈਮ ਟੀਮ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ FIR lodge ਕਰਾਂਗੇ।
ਕਾਰਵਾਈ ਕੀ ਕੀਤੀ ਜਾ ਰਹੀ?